ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਕੱਲ ਆਪਣਾ ਹੈਗਾ ਸੀਗਾ ਬਰਥਡੇ ਤੇ ਖੂਬ ਸਾਰਿਆਂ ਨੇ ਸਾਨੂੰ ਵਿਸ਼ਿਜ਼ ਦਿੱਤੀਆਂ, ਬੜਾ ਵਧੀਆ ਲੱਗਿਆ। ਫਸਟ ਬਰਥਡੇ ਆ ਮੈਨੂੰ ਲੱਗਦਾ ਤੇ ਇੰਨੀਆਂ ਵਿਸ਼ਿਜ਼ ਆਈਆਂ। ਤੇ ਅੱਜ ਅਸੀਂ ਜਾ ਰਹੇ ਹਾਂ ਸੰਗਰੂਰ।
ਮੈਂ ਵਲੌਗ ਬਣਾਉਣਾ, ਮੈਂ ਬਣਾਉਣਾ, ਮੈਂ ਬਣਾਉਣਾ।
ਹਾਂਜੀ, ਤੁਸੀਂ ਬਣਾਉਣੇ ਵਾਲੋ ਪਹਿਲਾਂ ਬਣਾਓ, ਤੁਸੀਂ ਪਹਿਲਾਂ ਆਪਣੇ ਵੱਲ ਤੇ ਕੈਮਰਾ ਲਾ ਕੇ ਬਣਾਓ ਫਿਰ।
ਹੁਣ ਅਸੀਂ ਚੱਲੇ ਹਾਂ ਸੰਗਰੂਰ ਜੀ।
ਹੂੰ
ਹੁਣ ਮੈਂ ਗੱਡੀ 'ਤੇ ਬੈਠੂੰਗਾ।
ਹੂੰ
ਮੈਂ ਪਹਿਲਾਂ ਦੱਸੋ ਅਸੀਂ ਕਿੱਥੇ ਜਾਣਾ ਹੈ?
ਅਸੀਂ ਸੰਗਰੂਰ ਜਾਣਾ ਹੈ।
ਪਹਿਲਾਂ ਹੁਣ ਹੈ ਮੈਨੂੰ ਲੱਗੇ ਹੋਰ ਕਿਤੇ ਜਾਣਾ।
ਹਾਂ ਹਾਂ ਚਲੋ ਬੈਠੋਗੇ ਪਾਪਾ ਕੋ ਸਲੋਕ ਹੋਣਾ।
ਪਹਿਲੇ ਆ, ਫਿਰ ਆ, ਫਿਰ ਮੈਂ ਸ਼ੀਸ਼ੇ।
ਕੀ?
ਓ ਯਾਰ ਬੈਠੋ ਯਾਰ ਤੁਸੀਂ, ਬੈਠੋ ਯਾਰ, ਚੱਲ।
ਚਲੋ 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 ਜੀ, ਚਲੋ ਚਲੋ ਆਪਣੀ ਸ਼ੈਂਪੀ ਦੀ ਗੱਡੀ 'ਚ ਬੈਠੋ ਸਾਰੇ ਜਣੇ।
ਚੱਕ ਲਿਆ ਪਰਸ ਤੁਹਾਡੇ ਚ ਕਿੱਦਾਂ ਹੁੰਦੇ ਨੇ ਮੂੰਹਾਂ ਤੁਹਾਡੇ ਚ।
ਹਾਂ, ਇੱਕ ਉਧਰ ਥੱਲੇ।
ਅੱਗੇ ਅਮਨ ਵੀਡੀਓ ਬਣਾ ਰਹੀ ਤੇ ਆ ਮੇਰਾ ਟਿੰਡਾ ਚ ਹੋ ਗਿਆ। ਆ ਜਾਓ। ਓਏ ਮੇਰਾ ਟਿੰਡਾ ਚ ਹੋ ਗਿਆ ਜੀ। ਟੀਡੂ ਨੀ ਨੀ ਆ ਗਈ ਹੈ?
ਆਪਾਂ ਬੁਟੀਕ ਵਾਲੇ ਪਹਿਲਾਂ ਲਿਫਾਫਿਆਂ ਦਾ ਆਰਡਰ ਦੇਣਾ ਪੋਲੀਥੀਨ ਦਾ, ਕਿਉਂਕਿ ਆਪਣੇ ਕੋਲ ਪੋਲੀਥੀਨ ਆਪਾਂ ਹਜੇ ਤੱਕ ਬਣਾਏ ਨਹੀਂ ਹੈਗੇ।
ਨੀ ਆ ਗਈ? ਚੋ
ਜਿਹੜੇ ਤਾਂ ਹੁੰਦੇ ਨੇ ਸੂਟ ਜਿਵੇਂ ਕੋਰੀਅਰ ਵਾਲੇ, ਉਹ ਤਾਂ ਕੋਰੀਅਰ ਵਾਲੇ ਪੈਕਿੰਗ 'ਚ ਚਲੇ ਜਾਂਦੇ ਨੇ। ਜਿਹੜੇ ਜਿਵੇਂ ਹੁਣ ਲੋਕਲ ਜੇ ਕਿਸੇ ਨੂੰ ਫੜਾਉਣੇ ਪੈ ਜਾਂਦੇ ਨੇ ਉਰੇ ਸੁਨਾਮ ਸੰਗਰੂਰ, ਫਿਰ ਬੜੀ ਦਿੱਕਤ ਆਉਂਦੀ ਫਿਰ ਤੋਂ। ਲੋ ਜੀ, ਮਾੜੇ ਸਮਿਆਂ 'ਚ ਹੌਸਲੇ ਨਹੀਂ ਤੋੜੀ ਦੇ ਤੋੜੀ ਦਾ।
ਤੋੜੀ ਦੇ ਤੋੜੀ ਦੇ ਉੱਠ ਕੇ ਰਿਕਾਰਡ
ਓ ਵਾਓ, ਵਾਕਈ ਇਹ ਇਹ ਬਾਈ ਵੀ ਆਪਣੀ ਸੋਚ ਨਾਲ ਦਾ, ਸਾਰੇ ਬਾਈ ਆਪਣੀ ਸੋਚ ਨਾਲ ਦੇ ਮਿਲਦੇ।
ਹਾਂ, ਆ ਸਾਡਾ ਬਰਥਡੇ ਆ ਨਾ ਤਾਂ ਕਰਕੇ।
ਆਪਾਂ ਵੀ
ਅੱਜ ਬਾਡੇ ਤੇ ਬਾਡੇ ਕਰ
ਹੈ ਆਪਾਂ ਆਪਾਂ ਨੂੰ ਵੀ ਬਰੀਦਾ ਲਗਾਉਣਾ ਚਾਹੀਦਾ ਸੀ। ਅੜੇ ਅੜੇ ਸੋ ਚੜਾਈ, ਅੜੇ ਸੋ ਚੜੇ
ਹਾਂ ਹੋਰ ਭਾਜੀ ਅਸੀਂ ਵੀ ਲਿਖਾਈਏ ਅੜੇ ਸੌ ਝੜੇ।
ਮਰੂਤੀ ਮਗਰ ਲਗਾ ਲੈ, ਮਰੂਤੀ ਮਗਰ ਵਧੀਆ ਲੱਗਦਾ।
ਨਹੀਂ ਤੇ ਇੱਕ ਉਹ ਨੀ ਕਿਹੜਾ ਸੀ, ਇੱਕ ਆਣ ਮਿਲੋ ਕਿਹੜਾ ਸੀ ਉਹ ਜਿਹੜਾ ਗਾਣਾ ਵੀ ਸੀ?
ਆ ਟੱਕਰੇ ਗੁਜੀ ਨੇ ਯਮਰਾਜ ਦੇਖਣਾ ਆਣ ਮਿਲੋ ਫਿਰ ਤਾਂ ਲਿਖਾਈ ਦਾ।
ਨਹੀਂ
ਆਪਾਂ ਲਿਖਾਵਾਂਗੇ ਆਣ ਮੈਨੂੰ ਸੱਜਣਾ।
ਹਾਂ ਅਈ ਨਹੀਂ, ਉਹ ਸੱਜਣਾ ਕਾ ਲਿਖਣਾ ਨਾਲ ਆਣ ਮਿਲੋਗਾ।
ਨਹੀਂ ਛਿੱਤਰ ਖਾਣੇ ਲੋਕਾਂ ਕੋਲ ਫੇਰ ਆਏ ਲਗਾ ਲੈ, ਨਹੀਂ ਛਿੱਤਰ ਖਾਣੇ ਹੁਣ।
ਨਹੀਂ ਕਿ ਜੇ ਅਗਲਾ ਕਹੇਗਾ ਇਹ ਤੇ ਪਿਆਰ ਨਾਲ ਲਿਖਿਆ ਵੀ ਆਓ ਮਿਲੋ, ਨਾਲ ਦੀ ਨਾਲ ਬਿਆਨ ਬਦਲ ਦੇਣੇ ਨੇ।
ਹਾਂ ਵੀ ਆਣ ਮੈਨੂੰ ਸੱਜਣਾ ਬਦਨ ਹੋਰ ਤੁਸੀਂ ਵੀ ਕਿਵੇਂ ਹੌਲੀ ਜਿਹੀ ਲੁੱਚਾ ਕੇ ਮੁਸਕਰਾਉਂਦੇ।
ਰੋਣ ਹੁਣ ਰੋਣ ਲੱਗਾ ਮੈਂ।
ਨਹੀਂ ਰੋਣ ਨੂੰ ਕ- ਪ੍ਰਧਾਨ ਸਾਹਿਬ ਤੁਹਾਡੇ ਵੀ ਜਿਹੜੇ ਨੇ।
ਮੈਂ ਮੈਂ ਨਹੀਂ ਮੈਂ ਨਹੀਂ ਗੱਲ ਕਰਨੀ ਤੁਹਾਡੇ ਨਾਲ।
ਓਕੇ ਜਾਨੂ, ਬਸ ਠੀਕ ਹੈ, ਚਲੋ ਅਸੀਂ ਜਦੋਂ ਕੁਝ ਖਾਵਾਂਗੇ ਉਦੋਂ ਰੁੱਸ ਪਿਓ ਸਾਡੇ ਨਾਲ, ਠੀਕ ਹੈ?
ਹਾਂ,
ਉਹ ਤਾਂ ਰੋਸ ਪਤਾ ਕਿ ਇਕੱਲੇ ਖਾਈਏ, ਤੁਹਾਨੂੰ ਕੁਛ ਨਾ ਖਵਾਈਏ।
ਹਾਂ ਹਾਂ, ਸਾਨੂੰ ਪੁੱਛਣਾ ਨਾ ਪਵੇ ਕੁਝ।
ਮੈਂ ਖਾਣਾ ਹੀ ਨਹੀਂ ਤੁਹਾਡੇ ਤੋਂ ਲੈ ਕੇ ਆਉਂ ਕੁਛ।
ਆ ਤੁਹਾਨੂੰ ਆਪਦਾ ਮੈਂ ਸਕੂਲ ਦਿਖਾਵਾਂ।
ਆ ਜੀ ਆਈ ਸੀ ਵਾਲੇ ਵੀ ਆ ਗਏ ਇੱਥੇ।
ਦਿਖਾਓ ਨਹੀਂ ਤੇ ਦਿਖਾ ਸਾਰਿਆਂ ਨੂੰ ਸਕੂਲ ਦਿਖਾ ਸਾਰੇ ਪੁੱਛਦੇ ਸਕੂਲ ਕਿਹੜਾ ਤੁਹਾਡਾ।
ਸਹੀ ਗੱਲ ਆ। ਉਹ ਸੀ, ਉਹ ਦੇਖੋ ਉਧਰ ਬਿਲਡਿੰਗ ਦੀ ਦਿਖ ਰਹੀ ਨਾ, ਉਹ ਉੱਧਰ ਦਿਖਾਣਾ।
ਯਾਰ ਮੈਨੂੰ ਵੈਸੇ ਨਾ ਬੜਾ ਦੁੱਖ ਲੱਗਦਾ ਮਿਲੇਨੀਅਮ ਨਹੀਂ ਹੈਗਾ, ਚੈਤਨਿਆ ਲਿਖਿਆ ਹੋਇਆ ਹੁਣ।
ਸਹੀ ਗੱਲ ਆ। ਆ ਸੀ
ਉਹ ਜੀ ਉਹਦਾ ਉਹ ਬ੍ਰਾਂਡ ਨਾਲ ਆਪਣਾ ਹੀ ਪਿਆਰ ਸੀ ਇੱਕ।
ਹਾਂ ਉਹਦੇ ਨਾਲ ਆਪਣਾ ਹੀ ਇੱਕ ਮੋਹ ਜਿਹਾ ਸੀਗਾ।
ਹੋ ਗਿਆ।
ਯਾਰ ਮੈਂ ਤਾਂ ਉਸੇ ਨੂੰ ਦੇਖ ਕੇ ਪਨੀਤ ਨੂੰ ਸਕੂਲ ਲਾਇਆ ਸੀਗਾ।
ਜਦੋਂ ਸਰ ਕਹਿੰਦੇ ਨਾ ਕਿ ਐਡਮਿਸ਼ਨ ਨੰਬਰ ਚੇਂਜ ਹੋ ਗਏ ਹੁਣ, ਤੇ ਮੈਂ ਕਿਹਾ ਸਰ ਐਡਮਿਸ਼ਨ ਨੰਬਰ ਚੇਂਜ ਹੋ ਗਏ, ਕਹਿੰਦੇ yes ma'am now it's Shri Chaitanya. ਮੈਨੂੰ ਬੜਾ ਦੁੱਖ ਜਿਹਾ ਲੱਗਾ ਕਿ ਨਾ ਤੂੰ ਐ ਨਾ ਕਹਿ ਵੀ ਸ਼੍ਰੀ ਚੈਤਨਿਆ ਏ।
ਬੜੀ ਖੁਸ਼ ਉਹ ਉਹਨੂੰ ਬੜੀ ਖੁਸ਼ੀ ਹੋ ਰਹੀ ਹੈ ਮੈਡਮ ਨੂੰ।
ਹਾਂ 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 ਉਹ ਪੂਰੇ ਖੁਸ਼ ਨੇ ਸਾਰੇ। ਦੇਖੋ ਮਾੜਾ ਜਿਹਾ ਐਨ ਉੱਥੇ ਸਿੱਧਾ ਫੋਕਸ ਮਾਰ ਕੇ ਪਿੱਛੇ
ਚਲੋ।
ਫਤਿਹ, ਤੂੰ ਤੇ ਸ਼ੀਸ਼ਾ ਹੀ ਪੁੱਤ ਬਹੁਤ ਥੱਲੇ ਹੋ ਕੀਤਾ ਹੋਇਆ।
ਆਪ ਨੀ ਗੱਡੀ ਉਹ ਹੋਈ ਪਈ ਬਾਜ ਕਰਦੀ।
ਨਹੀਂ,
ਉਹ ਕਿਤੇ ਵੱਖੀ ਭਾਰ ਕਰਕੇ ਇੱਧਰ ਲਾ ਦੇ।
ਬਾਬਾ ਵੱਖੀ ਭਰ ਚੁੱਕ ਕੇ ਉੱਥੇ ਸਾਈਡ ਤੇ ਲਾ ਦੋ ਇਹਨੂੰ। ਐਡੀ ਭਾਰੀ ਤੇ ਹੈ ਨਹੀਂਗਾ।
ਤੁਸੀਂ ਕਿੱਧਰੋਂ ਆ ਗਏ?
ਸਿਨੇਮੈਟਿਕ ਵਿਊ ਲੈ ਨਹੀਂ ਤੂੰ ਤੂੰ ਲੈ ਕੇ ਖਲੋ ਫੁੱਲਾਂ ਤੋਂ ਲੈ ਕੇ।
ਜਿਵੇਂ ਫਤਿਹ ਨਾਲ ਫੋਟੋ ਖਿੱਚਣਾ ਮੈਂ ਬਹਿ ਕੇ ਤਾਂ
ਸਹੀ ਗੱਲ ਹੈ।
ਹਨਾ ਸੋਨੀ ਤੂੰ ਆਉਂਦੀ ਫਿਰ ਮਾੜੀ ਜੀ ਹੈ ਇੱਥੇ ਬਹਿ ਜਾ।
ਐ ਖਿੱਚੋ ਇਹਨਾਂ ਦੀ ਫੋਟੋ।
ਉਹ ਆਪਣੀ ਗਾੜੀ।
ਓਏ, we miss you guys.
We miss you.
ਝੋਟਾ ਖੜਾ ਹੈ।
ਓਏ ਸ਼ਹਿਜ਼ਾਦੀ ਕੱਢੋ ਬਾਹਰ।
ਨਾ ਨਾ ਮੈਂ ਰਹਿਣ ਦੇ, ਪਰ ਗੇਟ ਖੁੱਲਾ ਕਿਤੇ ਭੱਜੇਗੀ ਬਾਹਰ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਹੈਲੋ,
ਆਇਓ।
ਕਿੰਨਾ ਭੱਜਦੀ ਹੈ।
ਲੱਗ ਗਈ।
ਉਹ ਮਨੀ ਚੱਕਣੀ ਸੀ ਉਥੋਂ ਨਾਮ ਤੋਂ।
ਕਿੱਥੋਂ? ਬਸ ਠੀਕ।
ਓ ਮਾਈ ਗॉड,
ਓ ਮਾਈ ਗॉड, ਇੰਨੀ ਗਰਮੀ।
ਓ ਮਾਈ ਗॉड, ਤੁਸੀਂ ਕਿਵੇਂ ਆ ਗਏ?
ਹੈ ਅਰੇ ਦਮੂ ਵੇਲੇ ਟਾਈਮ ਪਾਸ ਵੀ ਹੋਣਾ।
ਉਹ ਦਮੂ ਟਿਊਸ਼ਨ ਹਾਂ ਹਾਏ, ਦਮੂ ਤੇ ਕਰਿਆ ਵੇ ਮਰ ਇੱਧਰ ਵੀਡੀਓ।
ਵੀਹ ਹੋ ਤਾਂ ਗਏ, ਛੇ ਵੀਹ।
ਉਹ ਅੱਜ ਲੇਟ ਗਈ ਸੀ ਨਾ ਥੋੜੀ ਜਿਹੀ।
ਉਹ ਹੋ ਗਿਆ ਉਹ ਕੈਮਰਾ ਮੈਨ ਤੇ ਕੈਮਰਾ ਮੈਨ ਚੜੇ ਹੋਏ ਨੇ।
ਚਾਰ ਇਹ ਪਹਿਲੇ ਹੀ ਪਹੁੰਚ ਗਏ ਉੱਪਰ।
ਬਿਨਾਂ ਦੱਸੇ ਆ ਗਏ ਰਿਸ਼ਤੇਦਾਰ।
ਹੈਲੋ, ਇੱਧਰ ਗਾਈਜ਼।
ਉਹ ਇੱਧਰ ਮੰਮਾ, ਮੈਨੂੰ ਵਲੌਗ ਬਣਾਉਣ ਦਾ ਮਜ਼ਾ ਆਉਂਦਾ। ਕਹਿੰਦਾ ਉਹ ਪਿੱਛੇ ਆ ਗਈ, ਸ਼ਹਿਜ਼ਾਦੀ ਆ ਗਈ ਆ।
ਅੱਛਾ ਜੀ, ਉਹ ਸ਼ਹਿਜ਼ਾਦੀ ਥੱਲੇ ਦੇ ਉਹਨੇ ਪਿੱਛੇ ਆ ਜਾਣਾ।
ਕੁਲਵਿੰਦਰ ਨੂੰ ਦਈਏ ਪੈਣਾ।
ਉਹਨੂੰ ਅਸੀਂ ਛੇੜ ਕੇ ਜੋ ਆਏ ਆ।
ਉਹ ਕਹਿੰਦੀ ਪਿੱਛੇ ਆ ਜਾਂਦੀ ਉਹ।
ਹਾਂ, ਉਹ ਤਿਆਰੀ ਨਹੀਂ
ਉਹ ਵੇਖਿਆ, ਉਹ ਸਵੇਰੇ ਸਵੇਰੇ ਆ ਜਾਂਦੀ ਸਾਡੇ ਘਰੇ। ਉਹਨੂੰ ਇਹ ਛੇੜ ਕੇ ਆਏ ਆ ਥੱਲੇ। ਉਹ ਤਾਂ ਹੀ ਉਹ ਤਾਂ ਹੁਣ ਸ਼ੁਰੂ ਹੋ ਗਈ। ਦਮੂ, ਤੂੰ ਵੀ ਡਾਈਟ ਫੋਲੋ ਕਰ ਰਹੀ ਹੈ?
ਨਾ ਨਾ, ਮੈਂ ਤਾਂ ਖਾ ਖਾਣ ਲੱਗ ਪਈ ਸਗੋਂ ਜ਼ਿਆਦਾ।
ਫਿਰ ਇੰਨੀ ਪਤਲੀ ਕਿੱਦਾਂ ਹੋ ਗਈ? ਟੈਨਸ਼ਨ, ਪੜ੍ਹਾਈ ਦੀ ਟੈਨਸ਼ਨ ਲੈ ਕੇ।
ਇਹਨੂੰ ਦੀਦੀ, ਇਹਨੂੰ ਆਪਣੀ ਦੀਦੀ ਦਾ ਕੰਮ ਖਾ ਗਿਆ।
ਦੀਦੀ ਦਾ ਨਹੀਂ, ਇਹਨੂੰ ਟੈਂਥ ਕਲਾਸ ਦਾ ਕੰਮ ਖਾ ਗਿਆ ਬੋਰਡ ਦਾ, ਵੀ ਹੁਣ ਟੈਂਥ ਕਲਾਸ ਦੀ ਪੜ੍ਹਾਈ ਹੈ, ਹਨਾ ਦਮੂ?
ਹੂੰ। ਅੱਛਾ। ਨਹੀਂ ਨਹੀਂ, ਇਹ ਟੈਨਸ਼ਨ ਲੈਂਦੇ ਪੜ੍ਹਾਈ ਪੜੂਈ।
ਹੋਰ
ਨਹੀਂ ਨਹੀਂ ਲੈਂਦੀ ਹੈ ਸੱਚ।
ਪੜ੍ਹਾਈ ਦੀ ਨਹੀਂ ਆਪਾਂ ਟੈਨਸ਼ਨ ਲੈਂਦੇ ਕੋਈ
ਹਾਂ।
ਫੇਰ ਦਮੂ ਕਾਹਦੀ ਟੈਨਸ਼ਨ ਲੈਣੀ ਆ?
ਨਹੀਂ, ਪੜ੍ਹਾਈ ਦੀ ਨਹੀਂ ਟੈਨਸ਼ਨ ਹੈਗੀ। ਮੈਨੂੰ ਲੱਗਦਾ ਕਿਤੇ ਨਾ ਕਿਤੇ ਦੀਦੀ ਦੀ ਟੈਨਸ਼ਨ ਲੈ ਗਈ ਕਿਤੇ ਨਾ ਕਿਤੇ।
ਆਹ ਬੰਦੇ ਆਉਂਦਿਆਂ ਸਾਰੀ ਫੋਨ ਤੇ ਲੱਗ ਗਏ ਨੇ।
ਅੱਜ ਲੇਟ ਕਾਹਤੋਂ ਆਈ ਹੈ? ਸਰ ਨੇ ਪਾਣ ਲੱਗ ਪਈ ਸੀ ਕੁਐਸਚਨ ਟੈਸਟ ਦੇ। ਸਰ ਦਾ ਮੈਨੂੰ ਫੋਨ ਆਇਆ ਸੀ, ਤੈਨੂੰ ਦੱਸਿਆ ਮੈਂ ਸਾਇੰਸ ਵਾਲੇ ਸਰ ਦਾ?
ਉਹ ਕਹਿੰਦੇ ਦਮੂ ਬਹੁਤ ਇੰਟੈਲੀਜੈਂਟ ਆ।
ਨਹੀਂ, ਉਹ ਮਾੜੀ ਜੇ ਪੰਜ ਮਿੰਟ ਲੇਟ ਹੋ ਜੇ ਫੋਨ ਕਰਦਾ ਮੈਨੂੰ, ਮੈਡਮ ਪਹੁੰਚੀ ਨਹੀਂ ਹੈਗੀ।
ਨਹੀਂ ਵਧੀਆ, ਫਿਰ ਚੰਗੀ ਗੱਲ ਆ, ਹੋਣਾ ਚਾਹੀਦਾ।
ਸਰ ਬਹੁਤ ਵਧੀਆ ਦਮਨ ਦਾ।
ਉਹ ਤੁਸੀਂ ਫੋਨ ਚਲਾਉਣ ਆਏ ਹੋ? ਦੇਖਣੀ ਆ ਸਿਮਰਨ ਦਾ ਵਲੌਗ। ਤੇ ਦਮੂ ਨੇ ਖਾਣਾ ਸੀ ਕੀ? ਤਰਬੂਜ। ਤੇ ਦਮੂ ਨੇ ਕੱਢ ਲਿਆ ਪੇਠਾ।
ਮੈਂ ਕਿਹਾ ਕਿਸੇ ਨੇ ਕਮੈਂਟ ਕੀਤਾ ਇਹਦੇ ਵਿੱਚ, ਕਿਹਾ ਕਿ ਫੁਕਰੀ ਸਿਮਰਨ। ਉਹ ਕਹਿੰਦੀ ਮੰਮਾ ਜਦੋਂ ਕਹਿੰਦੀ ਵੀਕ ਦੇ ਪੰਦਰਾਂ ਦਿਨਾਂ ਬਾਅਦ ਜਦੋਂ ਛੁੱਟੀ ਮਿਲਦੀ ਨਾ, ਕਹਿੰਦੀ ਮਨ ਇੰਨਾ ਖੁਸ਼ ਹੁੰਦਾ ਕਿ ਬੰਦਾ ਅੰਦਰੋਂ ਕੀ ਐ ਖੁਸ਼ ਹੁੰਦਾ ਕਿ ਕਿ ਕੀ ਬੋਲੀਏ।
ਹਾਏ ਹਾਏ। ਉਹੀ ਤਾਂ ਗੱਲ ਤੇ ਬੰਦੇ ਨੇ। ਹਾਂ, ਪੁੱਛਣਾ ਸਮਝ ਨਹੀਂ ਆਉਂਦੀ ਬੰਦੇ ਨੂੰ ਕੀ ਅਸੀਂ ਕਰੀਏ ਤੇ ਕੀ ਬੋਲੀਏ।
ਕਹਿੰਦਾ ਇਹਦੇ ਵਿੱਚ ਇਹਦੇ ਵਿੱਚ ਫੁਕਰੀ ਵਾਲੀ ਦੱਸੋ ਕਿਹੜੀ ਗੱਲ ਆ, ਹਨਾ? ਫੁਕਰੀ ਤਾਂ ਸਾਡੀ ਕੋਈ ਹੋਈ ਨਹੀਂ ਕਦੀ।
ਨਹੀਂ, ਜਿੰਨੇ ਵੀ ਦੇਖੋ ਫੁਕਰਾ ਕਿਹਾ ਹੋਣਾ ਨਾ, ਮੈਂ ਉਹਨੇ ਆਪ ਕਦੀ ਜ਼ਿੰਦਗੀ 'ਚ ਮਿਹਨਤ ਕੀਤੀ ਨਹੀਂ ਹੋਣੀ, ਤੇ ਜਾਂ ਫਿਰ ਉਹ ਆਪ ਇਹ ਚੀਜ਼ਾਂ ਇੰਜੋਏ ਨਹੀਂ ਕਰਦੇ ਹੋਣੇ।
ਹਾਂ,
ਘੱਟੋ ਘੱਟ ਹੋਰ ਹੱਦ ਹੋਈ ਪਈ, ਏਦਾਂ ਥੋੜੀ ਹੋਣਾ
ਤੇ ਤਾਂ ਹੀ ਫਿਰ ਲੋਕਾਂ ਨੇ ਸੋਚ ਹੈਰਾਨ ਹੋਈ ਪਈ ਆ।
ਉਹ ਕਹਿੰਦੀ ਮੰਮਾ, ਜਦੋਂ ਵੀ ਜਦੋਂ ਕੰਮ ਤੋਂ ਤੇ ਕਾਲਜ ਤੋਂ ਫ੍ਰੀ ਹੋ ਕੇ ਜਾਈਦਾ ਨਾ ਘੁੰਮਣ, ਉਹਦੀ ਤਾਂ ਖੁਸ਼ੀ ਅਲੱਗ ਹੁੰਦੀ ਹੈ ਕਹਿੰਦੀ।
ਚਾਹੀਦਾ। ਹਾਂ ਹਾਂ,
ਹੋਰ ਕੀ ਹੈ, ਮਸਾਂ ਟਾਈਮ ਮਿਲਦਾ ਬੱਚਿਆਂ ਨੂੰ ਉਧਰ।
ਨਹੀਂ ਤੁਸੀਂ ਉਹ ਬੱਚੇ ਦੀ ਪਿੱਛੇ ਮਿਹਨਤ ਨਹੀਂ ਦੇਖਦੇ ਹੈਗੇ ਕਿ ਕਿੰਨੇ ਟਾਈਮ ਬਾਅਦ ਬੱਚੇ ਨੂੰ ਛੁੱਟੀਆਂ ਮਿਲਦੀਆਂ, ਕਦੋਂ ਫ੍ਰੀ ਹੁੰਦਾ, ਕਦੋਂ ਕਿਤੇ ਇੱਕ ਦਿਨ ਉਹ ਘੁੰਮਣ ਜਾਂਦਾ, ਤੇ ਦੱਸ ਉਹ ਇੱਕ ਦਿਨ ਚ ਉਹ ਫੁਕਰਾ ਬਣ ਗਿਆ। ਸੋਚ ਆਪਣੀ। ਉਹ ਅੱਛਾ, ਕੁਝ ਵੀ ਨਹੀਂ ਲਿਆ ਇਹਨਾਂ ਨੇ ਨਾ।
ਤਰਬੂਜ ਖਾਧਾ ਜਾ ਰਿਹਾ ਐਨ ਸਾਬਤ ਦੇ ਵਿੱਚੋਂ ਹੀ ਸਬਜ਼ੀਆਂ ਨਾਲ ਕੱਟ ਕੱਟ।
ਵਧੀਆ, ਠੀਕ ਆ ਫਿਰ।
ਵਾਹ ਵਾਹ ਫਤਿਹ, ਅੱਜ ਤੁਸੀਂ ਸੇਮ ਸੇਮ ਟੀ-ਸ਼ਰਟਾਂ ਪਾਈਆਂ।
ਆਹ ਦੇਖੋ ਅੱਜ ਕੱਲ ਦੀ ਜਨਰੇਸ਼ਨ, ਆਹ ਵੀ ਦੇਖੋ, ਆਹ ਵੀ ਦੇਖੋ।
ਪੈਂਟ ਵੀ ਸੇਮ ਸੇਮ, ਸ਼ੂਜ਼ ਵੀ ਸੇਮ ਸੇਮ ਹੈ।
ਓਏ ਬਸ।
ਨਹੀਂ ਦੀਦੀ, ਤੂੰ ਮੈਨੂੰ ਗੁੜ ਵਾਲੀ ਚਾਹ, ਨਹੀਂ ਦੀਦੀ, ਮੈਨੂੰ ਗੁੜ ਵਾਲੀ ਚਾਹ ਦੇਈ।
ਹਾਂ, ਨਹੀਂ ਨਹੀਂ, ਇਹੋ ਜਿਹੇ ਰਿਸ਼ਤੇਦਾਰ ਆਪਦੇ ਘਰੇ ਹੀ ਰਹਿਣ, ਜਿਹੜੇ ਦੂਜੇ ਥਾਂ ਆ ਕੇ ਟੋ ਕਹਿੰਦੇ ਨੇ ਅਸੀਂ ਚਾਹ ਨਹੀਂ ਪੀਂਦੇ, ਅਸੀਂ ਦੁੱਧ ਪੀਂਦੇ ਆ, ਅਸੀਂ ਖਾਂਦੀ ਚਾਹ ਨਹੀਂ ਪੀਂਦੇ, ਸ਼ੱਕਰ ਵਾਲੀ ਪੀਂਦੇ ਆ। ਪ੍ਰਧਾਨ ਨੇ ਸਾਰੀਆਂ ਵੀਡੀਓ ਅੱਜ ਹੀ ਵੇਖ ਲਈਆਂ।
ਦੀਦੀ ਮੇਰੀ ਚਾਹ। ਹੋਰ ਭਾਜੀ ਨੇ ਸਾਰੀਆਂ ਵੀਡੀਓ ਅੱਜ ਹੀ ਵੇਖਣੀਆਂ ਨੇ। ਤੂੰ ਜ਼ਿਆਦਾ ਟੰਡਣ ਦੀ ਅੱਜ,
ਹੋਰ ਅੱਜ ਮੇਰਾ ਬਰਥਡੇ, ਮੈਨੂੰ ਫਾਲਤੂ ਨਾ ਬੁਲਾਓ।
ਤੂੰ ਮੂੰਹ ਕਾਹਤੋਂ ਮਾਰਨ ਦੀ ਐ?
ਐਵੇਂ ਚਿੰਗਮ ਲੱਗ ਗਈ ਸਿਰ 'ਚ।
ਦੰਦ ਤੇਰੇ ਚੱਜ ਦੇ ਨਹੀਂ ਹੈਗੇ।
ਤੇਰੇ ਨਾਲ ਤਾਂ ਤੇਰੇ ਚੱਜ ਦੇ ਨੇ।
ਦੀਦੀ ਗੁੜ ਵਾਲੀ ਚਾਹ ਲਿਆ ਦੀ ਚੰਗਾ ਮੈਨੂੰ।
ਨਹੀਂ ਸੋਨੂੰ
ਜਦੋਂ ਦੀਦੀ ਨੇ ਕਿਹਾ ਤੇ ਤੂੰ ਕੌਣ ਹੁੰਨੀ ਵਿੱਚ ਬੋਲਣ ਵਾਲੀ?
ਫੋਕੀ ਕੱਢ ਦਾਂਗੀ, ਗੁੜ ਘੋਲ ਲਈ।
ਹਾਂ, ਮੈਂ ਗੁੜ ਆਪੇ ਘੋਲ ਲਾਂਗੀ, ਮੈਨੂੰ ਫੋਕੀ ਦੇ ਦਿਓ ਬਸ ਤੁਸੀਂ।
ਫੋਕੀ ਦੇ ਨੂੰ।
ਇਹ ਤਾਂ ਉਹੀ ਮੱਚਦੀ ਆ ਵੀ ਕਿਤੇ ਗਗਨ ਪਤਲੀ ਨਾ ਹੋ ਜੇ।
ਹਾਂ,
ਨਾ ਰੀਵਰ ਹੈ ਕੋਈ।
ਕਿੰਨਾ ਨੇ ਪਤਾ ਨਹੀਂ ਮੈਨੂੰ।
ਦਮਨ,
ਲੈ ਕੇ ਆਵਾਂਗੀ, ਜੋ ਅਸੀਂ ਖਾਵਾਂਗੇ ਤੇਰੇ ਲਈ ਲੈ ਕੇ ਆਵਾਂਗੇ।
ਹਾਂ, ਚੀਜ਼ੀ ਲੈ ਆਈ ਤੇ ਚਾਹ ਨਾਲ ਬਿਸਕੁਟ ਨਮਕੀਨ ਲੈ ਆਈ, ਠੀਕ ਆ?
ਨਹੀਂ ਤੁਸੀਂ ਰਿਸ਼ਤੇਦਾਰਾਂ ਦੇ ਆਉਂਦਿਆਂ ਮੰਗਾਉਂਦੇ ਹੋ ਸਮਾਨ, ਸ਼ਰਮਿੰਦਿਆਂ ਕਰਨ ਦੇ ਹੋ ਸਾਨੂੰ।
ਅਸੀਂ ਇੱਕ ਲਿਆਂਦਾ ਹੀ ਨਹੀਂ ਕਦੇ, ਖਾਂਦੇ ਹੀ ਨਹੀਂ। ਅਸੀਂ ਵੀ ਅਸੀਂ ਵੀ ਡਾਈਟਿੰਗ ਤੇ, ਅਸੀਂ ਵੀ ਕੁਝ ਖਾਂਦੇ ਨਹੀਂ ਹੈਗੇ।
ਅੱਛਾ, ਤੁਸੀਂ ਵੀ ਡਾਈਟਿੰਗ ਤੇ ਹੋ।
ਆਹੀ ਉਹ ਰਿਸ਼ਤੇਦਾਰ ਨਹੀਂ ਹੈਗੇ। ਨਹੀਂ ਨਹੀਂ, ਅਸੀਂ ਨਹੀਂ ਖਾਣਾ, ਅਸੀਂ ਕਹਿੰਦੇ ਲਿਆਓ ਲਿਆਓ।
ਹਾਂ, ਅਸੀਂ ਤੇ ਇਹ ਕਹਿਣਾ ਵੀ ਆਓ ਲਿਆਓ, ਅਸੀਂ ਤੇ ਖਾਵਾਂਗੇ।
ਰਿਸ਼ਤੇਦਾਰਾਂ ਅਸੀਂ ਰਿਸ਼ਤੇਦਾਰਾਂ ਕੋਈ ਪੈਸੇ ਲੈ ਕੇ ਦੁਕਾਨ ਤੇ ਭੇਜ ਦਿੰਦੇ ਆ।
ਹਾਂ ਹਾਂ, ਕਈ ਰਿਸ਼ਤੇਦਾਰ ਹੁੰਦੇ ਵੀ ਹੈਗੇ ਨੇ, ਉਹ ਕਹਿੰਦੇ ਖੁੱਲੇ ਨਹੀਂ ਹੈਗੇ, ਦਿਓ ਮਾੜੇ ਪੈ, ਮੁੜ ਕੇ ਦਿੰਦੇ ਨਹੀਂ ਹੈਗੇ ਮੁੜ ਕੇ।
ਤੇਰੇ ਨਾਲ ਕਿੰਨੇ ਕੀਤਾ ਏਦਾਂ?
ਹੈਲੋ, ਹੁਣ ਤੁਹਾਨੂੰ ਬਿਸਕੁਟ ਲਿਆ ਕੇ ਪੰਜਾਹ
ਮੈਂ ਕੀਤਾ ਕਿਸੇ ਨਾਲ ਏਦਾਂ? ਹੋਰ ਸਾਡੇ ਘਰ ਉਹ ਨਹੀਂ ਆਈ, ਮਾਸੀ ਦੀ ਕੁੜੀ ਨਹੀਂ ਆਈ, ਮਨਦੀਪ ਮਨਦੀਪ ਦਾ ਸੌ ਰੁਪਏ ਦੇਣਾ ਆਪਾਂ।
ਤੈਨੂੰ ਸ਼ਰਮ ਨਹੀਂ ਆਈ ਤੈਨੂੰ?
ਉਹ ਵਿਚਾਰੀ ਆਈ ਤੇ ਮੈਂ ਕਿਹਨੂੰ ਪੈਸੇ ਦੇਣੇ, ਮੈਂ ਮੇਰੇ ਕੋਲ ਖੁੱਲੇ ਪੈਸੇ ਨਹੀਂ, ਦਈ ਸੌ ਰੁਪਇਆ। ਮੈਂ ਮੁੜ ਕੇ ਉਹਦਾ ਸੌ ਰੁਪਇਆ ਨਹੀਂ ਮੋੜਿਆ ਹੈਗਾ ਹਜੇ ਤੱਕ।
ਮਰ ਜਾ ਨੱਕ ਡੋਬ ਕੇ ਤੂੰ, ਤੂੰ ਮਰ ਜਾ ਨੱਕ ਡੋਬ ਕੇ ਚੂਲੀ ਜਿੰਨੇ, ਚੂਲੀ ਜਿੰਨੇ ਪਾਣੀ ਚ।
ਜਿੱਦਣ ਮਿਲ ਗਈ ਵਿਚਾਰੀ, ਕਹਿੰਦੇ ਪੈਸੇ ਦਿਓ ਤੇ ਸੌ ਦਾ ਸੌ ਦਾ ਭਾਵੇਂ ਪੰਜ ਸੌ ਰੁਪਇਆ ਦੇ ਦਿਓ ਵਿਚਾਰੀ ਨੂੰ। ਕੁੜੀ ਜਿਹਨੂੰ ਪਾਣੀ ਮੈਂ ਨਾਸਾ ਹੀ ਨਹੀਂ ਆਉਣੀਆਂ।
ਨਾਸਾਂ ਤੇ ਆਈ ਜਾਣਗੀਆਂ ਤੇਰੀਆਂ, ਤੂੰ ਨਹੀਂ ਆਉਣਾ ਚੂਲੀ ਜਿੰਨੇ ਪਾਣੀ 'ਚ। ਅੱਜ ਮੈਂ ਇਦਾਂ ਹੀ ਔਨ ਕਰੀ ਰੱਖਣੀ। ਕਈ ਦੇਖਿਆ ਮੈਂ ਵਲੌਗਿੰਗ ਦਾ ਸਿਸਟਮ ਬਹੁਤ ਘੰਟਾ ਕੈਮਰਾ ਲਾ ਦਿੰਦੇ ਨੇ ਹਨਾ ਅਮਨ,
ਅਵਤਾਰ ਲੈ
ਹੋਰ
ਤੇ ਆਪਾਂ ਵੀ ਨਾ ਬੋਲਣ। ਸਾਰਾ ਕੁਝ ਦਿਖਾਣਾ ਦੀਦੀ ਦੀ ਫਰਿੱਜ।
ਉਹਨਾਂ ਦਾ ਤਾਂ ਉਹ ਕੰਮ ਹੋਇਆ ਪਿਆ, ਲੋਕਾਂ ਦਾ ਦੁੱਧ ਵਿਕਦਾ, ਤੇਰਾ ਵਿਕਦਾ ਜਾਵੇ ਕੁੜੀ ਪਾਣੀ, ਜਿਹੜੇ ਨਹੀਂ ਬੋਲ ਕੇ ਵੀਡੀਓ ਬਣਾਉਂਦੇ ਹੈਗੇ।
ਹਾਂ, ਮੈਂ ਵੀ ਸੋਚਿਆ ਮੈਂ ਅੱਜ ਇਦਾਂ ਹੀ ਲਾ ਦੇਣਾ ਕੈਮਰਾ, ਪਰ ਦਿਖਾਈ ਜਾਣਾ।
ਤੁਸੀਂ ਕੈਮਰਾ ਲਾ ਕੇ ਤੁਰੀ ਜਾਓ, ਮੂੰਹ ਚੁੱਕ ਕੇ ਪਿੱਛੇ ਨੂੰ।
ਹਾਂ ਭਾਜੀ ਇੱਧਰ ਅਮਨ ਨੂੰ ਦੇ ਦੇ ਖੁਸ਼ ਹੋ ਰਹੇ ਨੇ ਤੇ ਅਮਨ ਬੱਕਰੀਆਂ ਦਾ ਮੂੰਹ ਮਾਰਨ ਲੱਗੀ ਹੋਈ ਆ।
ਮੈਂ ਫੜ ਸੁੱਟ ਗਿਆ, ਸੁੱਟਾ ਦੇ ਦੇ।
ਗੋ ਟੂ ਹੈਲ ਬੇਬੀ, ਬਦਤਮੀਜ਼ ਗਰਲ। ਦੀਦੀ ਅੱਜ ਇੰਨੀਆਂ ਵਿਸ਼ਾਂ ਮਿਲੀਆਂ, ਇੰਨੀਆਂ। ਇੱਧਰ ਆ ਜਰਾ, ਤੇਰੀਆਂ ਭੈਣਾਂ ਜੰਮੀਆਂ ਸੀ ਅੱਜ।
ਉਹ ਬਾਡੇ
Happy birthday to to.
ਤੁਹਾਡਾ Happy birthday ਤੇ ਜਿਹੜੇ ਕਬੀਲਦਾਰੀਆਂ ਚ ਭੁੱਲ ਹੀ ਜਾਂਦਾ ਬੰਦਾ, ਫੋਨ ਕਰਦਾ ਵੀ।
ਨਹੀਂ, ਹੈਪੀ ਬਰਥਡੇ ਟੂ ਟੂ ਨਹੀਂ, ਹੈਪੀ ਬਰਥਡੇ ਥੂ ਥੂ ਹੋਇਆ ਪਿਆ।
ਉਹ ਕੀੜੀਆਂ ਆ ਜਾਣੀਆਂ ਉੱਥੇ ਖਾ ਕੇ।
ਸਾਡੇ ਜਿੱਦਣ ਇਹ ਜੰਮੀ, ਸਾਡੇ ਘਰ ਦੇ ਕਹਿੰਦੇ ਨੇ ਹੈਪੀ ਬਰਥਡੇ, ਥੂ ਥੂ, ਇਹ ਕਿੱਥੋਂ ਆ ਗਈ ਆ, ਠਾ ਠਾ ਕਰਕੇ।
ਤੇਰੇ ਵਾਲੀ ਦੇਖ ਕਰੀ ਤੂੰ ਤੂੰ ਮੇਰੇ ਵਾਲੀ ਦੇ ਲੈ ਕੀ ਹੋਇਆ ਸੀ।
ਸਾਡੇ
ਹੈਂ?
ਸਾਡੇ ਸੀ
ਆਹ ਦੇਖੋ ਇੰਨਾ ਸੋਹਣਾ ਕੱਪ।
ਬੜਾ ਨਾ ਇੰਨਾ ਕੁ ਮੇਰੇ ਪੁੱਤ ਦਾ ਕੱਪ ਸੀ ਸਿੰਮੂ ਦਾ।
ਹਾਂ ਬਸ ਚਾਹ ਵੀ ਹਿਸਾਬ ਦੀ ਪਾਇਓ ਬਸ। ਆਹ ਦੇਖੋ ਇੰਨੀ ਕੀ, ਠੀਕ ਹੈ।
ਹੂੰ ਹੂੰ
ਕੱਪ ਤੇ ਮੈਨੂੰ ਲੱਗਦਾ ਮੈਂ ਲੈ ਹੀ ਜਾਵਾਂ, ਦੱਬ ਲਾਂ।
ਮੇਰੇ ਪੁੱਤ ਦਾ ਇਹ ਸਿਮ ਨਾ, ਇਹ ਮੈਨੂੰ ਯਾਦ ਆਉਂਦੀ ਜਦੋਂ ਮੈਂ ਕੱਪ ਫੜਦੀ ਨਾ ਸਿਮੂ।
ਤੇ ਫਿਰ ਕੀ ਹੋ ਗਿਆ ਤੁਹਾਡਾ, ਤੁਹਾਡਾ ਕਿਹੜਾ ਕੁਛ ਲੱਗਦਾ ਨਹੀਂ। ਕੋਈ ਨਹੀਂ, ਮੈਂ ਵੀਡੀਓ ਬਣਾ ਕੇ ਭੇਜਦਿਆ ਕਰਾਂਗੀ।
ਨਾ ਨਾ,
ਖੜ ਜਾ ਪਹਿਲਾਂ ਆੜੇ ਸ਼ਰੀਕ ਆ ਸ਼ਰੀਕੋ ਵੇਖ ਲੋ, ਆਹ ਕੱਪ 'ਚ ਗੁੜ ਪਾ ਕੇ ਚਾਹ ਦਿੱਤੀ ਮੈਨੂੰ। ਇਹ ਕੀ ਹੈ?
ਉਹ ਡਸਟਬਿਨ ਦਾ ਬੈਗ ਪਾਉਣਾ ਪਾਇਆ ਨਹੀਂ।
ਅੱਛਾ, ਗੇਮ ਖੇਡੀ ਜਾ ਰਹੀ ਹੈ। ਫਤਿਹ, ਚਿੜੀਆਂ ਦੀ ਆਵਾਜ਼ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਹਾਂ, this is, ਇਹਨੂੰ ਕਹਿੰਦੇ ਆ ਸਕੂਨ।
ਮੈਂ ਇੱਥੋਂ ਆ ਰਹੀ ਹੈ,
ਤੁਹਾਨੂੰ ਸ਼ਾਇਦ ਨਾ ਆਉਂਦੀ ਹੋਏ ਆਵਾਜ਼, ਪਰ ਮੈਨੂੰ ਬਹੁਤ ਸੋਹਣੀ ਆਵਾਜ਼ ਆ ਰਹੀ ਹੈ ਚਿੜੀਆਂ ਦੀ।
ਇੱਥੋਂ ਆ ਰਹੀ ਹੈ ਮੰਮਾ, ਇੱਥੋਂ ਆ ਰਹੀ ਹੈ।
ਨਹੀਂ, ਇਹਦੇ ਚ ਨਹੀਂ ਆ ਰਹੀ। ਆ ਚਿੜੀਆਂ ਉੱਪਰੋਂ ਵੀ ਉੱਡਦੀਆਂ ਜਾ ਰਹੀਆਂ, ਨਿੱਕੀਆਂ ਨਿੱਕੀਆਂ ਜੀਆਂ, ਉਹਨਾਂ ਦੀ ਆ ਰਹੀ ਹੈ। ਸਾਡੀ ਨਾ ਇੱਥੇ ਵੀ ਨੀ ਜਾਨ ਛੱਡੀ, ਸਾਡੇ ਘਰੇ ਵੀ ਆ, ਇੱਥੇ ਵੀ ਆ ਗਈ ਸਾਡੇ ਪਿੱਛੇ।
ਆ ਉਰੇ ਦੋ ਆਂਡੇ ਦੇ ਦਿੱਤੇ ਨੇ, ਉਰੇ ਕੋਠੇ ਤੇ
ਸਾਡੇ ਕੋਠੇ ਤੇ ਨੇ ਆਂਡਾ ਦਿੱਤਾ ਹੋਇਆ, ਉੱਥੇ ਬੈਠੀ ਰਹਿੰਦੀ ਹੈ।
ਤੁਹਾਡੇ ਉੱਤੇ ਨੇ,
ਹੈਂ, ਆਪਣੇ ਕੋਠੇ ਦਿੱਤੇ ਹੋਏ ਨੇ। ਤੇ ਲਓ ਜੀ, ਚਾਏ ਆ ਗਈ
ਉਹ ਕਿੱਥੇ ਆਂਦੇ ਨੇ?
ਟੇਬਲ ਹੀ ਸਾਡਾ ਬੜਾ ਘੈਂਟ ਹੈ, ਟੇਬਲ ਨਾ ਦਿਖਾਈ ਗਗਨ, ਟੇਬਲ ਨਾ ਦਿਖਾਈ
ਆਪਣੀ ਇੱਧਰ, ਬਿਲਕੁਲ ਗੁੜ ਵਾਲੀ ਚਾਹ ਥੋੜੀ ਜੀ। ਕੱਪ ਵੱਡਾ, ਟੇਬਲ ਨਹੀਂ ਦਿਖਾਣਾ, ਐਵੇਂ ਕੋਈ ਕਹੇਗਾ ਵੀ ਕਿੱਥੋਂ ਆਰਡਰ ਕੀਤਾ, ਫੇਰ ਮੁਸ਼ਕਲ ਹੋ ਜਾਣਾ ਦੱਸਣਾ।
ਉਹ ਕਿੱਥੇ ਆਂਡੇ?
ਹੈ।
ਕਿੱਥੇ ਆਂਡੇ ਦਿੱਤੇ ਨੇ?
ਟੇਬਲ ਜ਼ਿਆਦਾ ਵੱਡਾ ਨਹੀਂ ਹੈਗਾ।
ਉਹ ਵਾਲੇ ਅੱਛੇ ਆ ਤਾਂ ਉੱਥੇ ਵੀ ਉੱਥੇ ਦੇ ਵੀ ਦਿੱਤੇ ਨੇ ਦੋ ਚਾਰ ਚਾਰ। ਮੈਂ ਹਨਾ, ਮੈਂ ਹਨਾ,
ਹਾਂ ਫਤਿਹ, ਤੇਰੇ ਪਿੱਛੇ ਪੈ ਗਈ ਸੀ ਨਾ ਉਹ।
ਮੇਰੇ ਪਿੱਛੇ ਪੈ ਗਈ, ਮੈਂ ਫੜਨ ਲੱਗਾ।
ਫੇਰ
ਇਹ ਕੀ ਅਜੇ ਛੋਟੇ ਛੋਟੇ ਤਾਂ ਮੂੰਹ ਦੇਖ ਰਿਹਾ ਉਹਦਾ ਬੱਚੇ ਦਾ।
ਫੇਰ ਕੀ ਮੈਂ ਬਚ
ਅੱਛਾ, ਉਹ ਤੇਰਾ ਟਿਫਨ ਕੀ ਕਹਿੰਦਾ ਫਿਰ ਜਿਹੜਾ ਮੈਂ ਭੇਜਿਆ ਸੀ?
ਵਧੀਆ।
ਵਧੀਆ ਕਿ ਟਾਈਮ ਪਾਸ ਤੂੰ ਤਾਂ ਮੈਂ ਉਹਦੇ ਵਾਲਾ ਭੇਜਿਆ ਸੀ ਉੱਪਰ
ਜਿਹੜਾ ਇਹਦੇ ਵਾਲਾ ਟਿਫਨ ਆ, ਉਹਦੀ ਤਾਂ ਰਬੜਾਂ ਹੀ ਨਿਕਲ ਜਾਂਦੀਆਂ, ਉਹ ਤਾਂ ਹੈ ਨਹੀਂ ਕਿਸੇ ਕੰਮ ਦਾ।
ਕਿਹੜਾ
ਜਿਹੜਾ ਫਤਿਹ ਵਾਲਾ ਪਿੰਕ, ਜਿਹੜਾ ਦਮੂ ਨੂੰ ਭੇਜਿਆ ਏ।
ਯਾਰ ਇਹਦੇ ਨਾਲ ਚੰਗਾ ਮਿਲਟਨ ਦੇ ਲੈ ਦੋ, ਉਹ ਕਹਿ
ਹੋਰ
ਨਹੀਂ ਤਾਂ ਢੱਕਣ ਤਾਂ ਠੀਕ ਹੈ, ਉਹਦੇ ਸਪੇਸ ਘੱਟ ਹੈ ਰੋਟੀ।
ਰਿਹਾ ਸੀ ਦੂਜੇ
ਸਪੇਸ ਨਹੀਂ ਭਾਜੀ, ਇਹਦੇ ਟਿਫਨ ਦੀ ਨਿਕਲ ਰਬੜਾਂ ਹੀ ਨਿਕਲ ਜਾਂਦੀਆਂ ਨੇ, ਉਹ ਪੈਂਦੀਆਂ ਹੀ ਨਹੀਂ।
ਆ ਉਰੇ ਨਾ ਸਾਰੇ ਬੱਚੇ ਜਾਂਦੇ ਨੇ ਹਰ ਐ ਬੈਗ ਫੜੇ ਹੁੰਦੇ ਨੇ ਉਹਨਾਂ ਨੇ, ਵਿੱਚ ਹੀ ਉਹ ਦੇ ਰਿਹਾ ਸੀ ਮਿਲਟਨ ਦਾ ਡੱਬੀਆਂ, ਕਹਿੰਦਾ ਗਰੰਟੀ ਮੇਰੀ ਕਿ ਲੀਕ ਨਹੀਂ ਹੋਏਗੀ। ਸਾਡੇ ਨਿਆਣੇ ਕਹਿੰਦੇ ਸਾਨੂੰ ਸ਼ਰਮ ਆਉਂਦੀ ਬੈਗ ਫੜਦੇ।
ਕਿਉਂ, ਸਾਡੇ ਸਕੂਲ ਵੀ ਲੈ ਕੇ ਆਉਂਦੇ ਬੱਚੇ, ਅਲੱਗ ਤੋਂ ਬੈਗ ਫੜਿਆ ਹੁੰਦਾ। ਦੱਸੋ ਹੀ ਨਾ
ਤੁਹਾਨੂੰ ਪੈਸੇ ਦਿੱਤੇ ਜਿਹੜਾ ਖਤਮ ਉਹ ਕੋਈ ਲੱਗੇ ਨਹੀਂ ਉਹ
ਸੌ ਹੀ ਲੈ ਕੇ ਗਏ ਮੈਂ
ਤੇ ਤੁਹਾਨੂੰ ਮੈਂ ਕਿਹਾ ਸੀ ਨਾ ਪੈਸੇ ਲੈ ਜਾਓ।
ਛੇ ਜ਼ੀਰੋ ਅੱਠ ਇੱਕ
ਛੇ ਜ਼ੀਰੋ ਅੱਠ ਇੱਕ
ਫਿਰ ਅੱਠ ਦੋ
ਫਿਰ ਅੱਠ ਦੋ, ਇਹ ਵਿੱਚ ਐ ਪਾਉਣਾ ਫੇਰ ਅੱਠ ਦੋ।
ਨਾ ਕਰ।
ਭੇਜ।
ਆ ਆ ਗਏ, ਆਪਣੀ ਸ਼ਾਪਿੰਗ ਕਰਕੇ ਆ ਗਏ ਤਾਂ। ਤੁਸੀਂ ਤਾਂ ਆਪਣੀ ਸ਼ਾਪਿੰਗ ਕਰਕੇ ਆ ਗਏ। ਦਮੂ, ਦੇ ਦੇ, ਦੇ ਦੇ ਰੇਸ, ਜ਼ੋਰ ਨਾ, ਜ਼ੋਰ ਨਾ। ਹੁਣ ਤਾਂ ਚਾਹ ਠੰਡੀ ਹੋ ਗਈ, ਚਾਹ ਤਾਂ ਠੰਡੀ ਹੋ ਗਈ ਹੈ। ਹੋਰ ਆ ਦੇਖੋ, ਕਿਉਂ ਤੁਸੀਂ ਖਾਂਦੇ ਨਹੀਂ ਹੈਗੇ ਰੋਟੀ? ਪੱਕਾ ਉਹ ਸੂਟ ਤੁਹਾਨੂੰ ਪਸੰਦ ਨਹੀਂ ਹੋਣਾ, ਫਿਰ ਤੁਸੀਂ ਉਹ ਮੈਨੂੰ ਵੇਚਣ ਲੱਗੇ ਹੋ।
ਨਾ ਨਾ, ਮੈਨੂੰ ਪਸੰਦ ਆ। ਲੈ, ਮੈਂ ਸਪੈਸ਼ਲ ਨਿਊ ਸਵਾਇਆ।
ਅੱਛਾ, ਫੇਰ ਤਾਂ ਬਸ ਦੇ ਦਿਓ ਫ੍ਰੀ ਚ ਹੀ।
ਨਾ, ਫ੍ਰੀ ਚ ਨਹੀਂ, ਇਹ ਕੰਮ ਗਲਤ ਹੈ।
ਲੈ, ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਛੋਟੀ ਭੈਣ ਨੂੰ, ਕੀ ਫਾਇਦਾ ਦੱਸ?
ਛੋਟੀ ਭੈਣ ਹੁਣ ਅੱਗੋਂ।
ਕਦੀ ਮੈਨੂੰ ਛੋਟਿਆਂ ਵਾਲਾ ਪਿਆਰ ਦਿਓ, ਮੈਂ ਵੀ ਆਖਾਂ ਵੀ ਮੈਂ ਧਰਤੀ ਤੇ ਆਈ, ਮੈਨੂੰ ਕੋਈ ਫਾਇਦਾ ਹੋਇਆ।
ਨਾ ਨਾ, ਮੈਂ ਚੱਕਰ ਪਤਾ ਕੀ ਹੈ ਅਮਨ, ਜੇ ਜਿੰਨੂੰ ਵੀ ਆ ਗਿਆ ਚੱਲ ਬਰਥਡੇ ਗਿਫਟ ਲੈ ਲਓ, ਫਿਰ ਉੱਚਾ ਬਣਾਤਾ ਮੇਰਾ ਥੋੜਾ ਜਿਹਾ ਉਹਨੇ।
ਅੱਜ ਮੇਰਾ ਬਰਥਡੇ ਸੱਚ।
ਕਿਉਂ ਇਹਨੂੰ ਕਿਉਂ ਪਾ ਕੇ ਤੇ ਥੋੜਾ ਜਿਹਾ ਉੱਚਾ ਪਾ ਕੇ ਦਿਖਾਨੀ ਆ।
ਚੱਲ ਲਿਆ ਮੈਂ ਪਾ ਕੇ ਦਿਖਾਵਾਂ ਫਿਰ।
ਮੈਂ ਆ ਇੱਕ ਸਲਵਾਰ ਬਣਵਾਈ ਮੈਂ।
ਨਹੀਂ, ਉੱਕੇ ਚੱਲ ਪਿਆ, ਉੱਕੇ ਚੱਲ ਪਿਆ ਨਾ ਸੂਟ।
ਚੱਲ ਲਿਆ ਮੈਂ ਪਾ ਕੇ ਦਿਖਾਵਾਂ। ਹਾਏ, ਮੇਰੇ ਪੱਪੂ ਅੱਜ ਬਿਮਾਰ ਹੋ ਲਿਆ। ਓਏ ਨੀ ਮਾਂ, ਛੱਡ ਕੇ ਜਾਏਗੀ ਕਿਤੇ। ਪਹਿਲਾਂ ਦੱਸ, ਮੇਰੀ ਖੰਡ ਬਿਮਾਰ ਹੋ ਗਈ ਸੀ ਅੱਜ? ਕੀ ਹੋ ਗਿਆ ਅੱਜ ਮੇਰੇ ਪੁੱਤ ਨੂੰ? ਹੈ ਫਤਿਹ, ਬਿਮਾਰ ਹੋ ਗਈ, ਕੋਲਡ ਹੋ ਗਿਆ?
ਕੁਛ ਨਹੀਂ।
ਹੋਰ ਖਾਓ ਆਈਸਕ੍ਰੀਮ। ਕਿੱਧਰ ਚੱਲੇ ਹੋ? ਹੈਂ, ਕੀ ਹੋ ਗਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again bus on Bassi Vlogs. ਦੁਬਾਰਾ ਤੁਹਾਡਾ ਮੈਂ welcome ਕਰ ਰਹੀ ਹਾਂ, ਕਿਉਂਕਿ ਅੱਜ ਹੈਗਾ ਆ ਡੇ ਜਿਹੜਾ ਹੁਣ ਤੁਸੀਂ ਵਲੌਗ ਦੇਖ ਕੇ ਹਟੇ ਹੋ, ਉਹ ਹੈਗਾ ਆ ਆਪਣਾ ਵੈਡਨਸਡੇ ਦਾ, ਆਪਣੇ ਬਰਥਡੇ ਵਾਲੇ ਦਿਨ ਦਾ। ਤੇ ਆਹ ਹੈਗਾ ਆ ਆਪਣਾ ਜੀ ਥਰਸਡੇ ਦਾ, ਬਰਥਡੇ ਤੋਂ ਨੈਕਸਟ ਡੇ ਦਾ। ਤੇ ਕੱਲ ਨਾ ਬਲਵਿੰਦਰ ਨੇ ਮੈਨੂੰ ਬਰਥਡੇ ਵਿਸ਼ ਕੀਤਾ ਤੇ ਸਟੇਟਸ ਵੀ ਪਾ ਰੱਖਿਆ ਸੀ ਬਲਵਿੰਦਰ ਨੇ, ਤੇ ਮੈਂ ਨਾ ਮਜ਼ਾਕ ਨਾਲ ਮਜ਼ਾਕ 'ਚ ਵੀਡੀਓ 'ਚ ਕਹਿਤਾ ਕਿ ਬਲਵਿੰਦਰ ਨੇ ਛੋਟਾ ਜਿਹਾ ਲਿਖ ਕੇ ਤੇ ਸਟੇਟਸ ਪਾਤਾ ਸੀ ਤੇ ਕੁਝ ਵੱਡਾ ਸਾਰਾ ਨਹੀਂ ਲਿਖਿਆ ਹੈਗਾ। ਬਲਵਿੰਦਰ ਕਹਿੰਦੇ ਬਲਵਿੰਦਰ ਕਹਿੰਦੇ ਜਾ ਗਗਨ, ਮੈਂ ਐਡੇ ਦਿਲ ਨਾਲ ਲਿਖਿਆ ਸੀਗਾ ਤੇ ਤੂੰ ਮੈਨੂੰ ਐ ਕਹਿਤਾ, ਤੇ ਉਹ ਗੁੱਸੇ ਹੋ ਗਏ ਮੇਰੇ ਨਾਲ। ਤੇ ਪਰ ਉਹ ਗੁੱਸਾ ਐਵੇਂ ਦੋ ਕੁ ਮਿੰਟਾਂ ਦਾ ਹੀ ਸੀਗਾ। ਤੇ ਮੈਂ ਨਾ ਬਲਵਿੰਦਰ ਨੂੰ ਐ ਕਿਹਾ ਵੀ ਮੇਰੇ ਵਾਸਤੇ ਗਿਫਟ, ਤੇ ਬਲਵਿੰਦਰ ਨੇ ਮੈਨੂੰ ਅੱਗੋਂ ਫੁੱਲ ਆਫਰ ਦਿੱਤਾ ਕਿ ਜੋ ਲੈਣਾ ਤੂੰ ਲੈ ਲੈ, ਸਿਰਫ ਤੂੰ ਮੈਨੂੰ ਪੇਮੈਂਟ ਭੇਜਣੀ ਹੈ ਵੀ ਇੰਨੇ ਦਾ ਮੇਰਾ ਸਮਾਨ ਆ ਗਿਆ ਹੈ ਤੇ ਤੁਸੀਂ ਪੈਸੇ ਪਾ ਦਿਓ। ਮਤਲਬ ਦੇਖੋ, ਐਡਾ ਵੱਡਾ ਗਿਫਟ ਮੈਨੂੰ ਮਿਲਿਆ ਹਨਾ, ਹੋਰ ਮੈਨੂੰ ਕੀ ਚਾਹੀਦਾ? ਪਰ ਮੈਂ ਤਾਂ ਇਹੀ ਕਹੂੰਗੀ, ਹਾਂਜੀ, ਮੈਨੂੰ ਪਤਾ ਕੌਣ ਮਿਲਿਆ? ਮੈਨੂੰ ਮਿਲੇ ਤੁਹਾਡੇ ਪਾਪਾ। ਮੈਨੂੰ ਤੁਹਾਡੇ ਪਾਪਾ ਮਿਲ ਗਏ, ਹੋਰ ਮੈਨੂੰ ਕੀ ਚਾਹੀਦਾ? ਹਾਂ, ਇੱਕ ਮੈਨੂੰ ਪਾਪਾ ਦਿੱਤੇ ਗਿਫਟ ਬਾਬਾ ਜੀ ਨੇ, ਤੇ ਇੱਕ ਮੈਨੂੰ ਸਭ ਤੋਂ ਸੋਹਣਾ ਜਿਹੜਾ ਗਿਫਟ ਦਿੱਤਾ ਆ ਮੈਨੂੰ, ਕਿਹੜਾ? ਮੈਨੂੰ ਤੇ ਪਾਪਾ ਨੂੰ ਆ ਮੇਰਾ ਛੋਟਾ ਖਰਬੂਜਾ।
ਛੋਟਾ। ਨਾ, ਮੈਨੂੰ ਨੋਟ ਬਾਈਕ ਲੈ ਕੇ ਦੋ।
ਹਾਂਜੀ, ਜੋਤ ਬਾਈਕ ਲੈ ਕੇ ਦੇਵਾਂ? ਤੁਹਾਡੇ ਬਰਥਡੇ ਤੇ ਲੈ ਕੇ ਦੇਵਾਂਗੇ।
ਬਰਥਡੇ ਤੇ ਨਹੀਂ, ਬਰਥਡੇ ਤੇ ਨਹੀਂ ਅੱਜ।
ਕੀ
ਅੱਜ
ਬਰਥਡੇ ਤੇ ਦਵਾਂਗੇ ਹੈਂ।
ਮੁਝੇ ਤਾਂ ਕਿੰਨਾ ਦਿਨ ਰਹਿ ਗਿਆ, ਆਈ ਨਹੀਂ ਰਿਹਾ।
ਉਹ ਕੱਲ ਤੁਹਾਡਾ ਸਾਰਿਆਂ ਨੇ ਕੱਛਾ ਦੇਖ ਲਿਆ ਸੀ ਆਹ ਵਾਲਾ, ਤੇ ਉਹ ਸਾਰੇ ਸੇਮ ਸੇਮ ਕਰਨ ਲੱਗ ਗਏ।
ਅੰਮਾ, ਅੱਜ ਵੀ ਛੁੱਟੀ ਹੈ।
ਨਹੀਂ ਬੱਚੇ, ਸੈਚਰਡੇ ਆ ਕੱਲ ਤਾਂ। ਨਹੀਂ ਸੱਚ, ਕੱਲ ਜੇ ਫਰਾਈਡੇ ਹੈ, ਫਿਰ ਸੈਚਰਡੇ, ਫਿਰ ਸੰਡੇ ਦੀ ਛੁੱਟੀ ਹੈ।
ਅੰਮਾ, ਅੱਜ ਰਾਤ ਛੁੱਟੀ ਕਰਾ ਲਓ।
ਕਿਉਂ ਪੁੱਤ?
ਅੱਜ
ਕਿਉਂ ਕਰਾ ਦੋ ਅੱਜ?
ਅੱਜ ਕੀ ਇੱਕੀ ਛੁੱਟੀ।
ਚਲੋ ਕੋਈ ਨਹੀਂ, ਦੇਖਦੇ ਆ। ਪਹਿਲਾਂ ਮੈਂ ਤੁਹਾਡੇ ਵਾਸਤੇ ਮੈਂਗੋ ਸ਼ੇਕ ਬਣਾ ਕੇ ਲਿਆਵਾਂ। ਕੱਲ ਨਾ ਇਹ ਦੋਨੋਂ।
ਮੰਮਾ, ਉਹ ਕੱਟ ਕੇ ਲਾ ਮੇਰੇ ਕੱਪ ਛੋਲੇ, ਆਪਣਾ ਫੋਨ ਵੀ ਦੇ ਦੋ।
ਹਾਂਜੀ ਹਾਂਜੀ, ਛੋਲੇ ਆ ਪਿਆ ਤੁਹਾਡਾ ਬੈਗ, ਮੈਂ ਦਿੰਨੀ ਆ। ਮੈਂ ਸ਼ੇਕ ਲਿਆਵਾਂ ਪਹਿਲਾਂ ਤੁਹਾਡੇ ਵਾਸਤੇ। ਫੋਨ ਮੇਰਾ ਉਹ ਪਿਆ ਬਾਹਰ, ਲੈ ਲਓ, ਡਰਾਇੰਗ ਰੂਮ 'ਚ ਪਿਆ ਬੈੱਡ ਤੇ। ਇਹਨਾਂ ਨੂੰ ਆਉਂਦਿਆਂ ਸਾਰ ਹੁੰਦਾ ਥੋੜਾ ਜਿਹਾ ਫਰੈਸ਼ ਹੋ ਜਾਈਏ, ਫਿਰ ਮੈਂ ਵੀ ਆਉਂਦਿਆਂ ਸਾਰ ਕੋਈ ਜ਼ਿਆਦਾ ਕਹਿੰਦੀ ਨਹੀਂ ਹੈਗੀ। ਚਲੋ ਜੀ, ਆਪਾਂ ਪਹਿਲਾਂ ਬਣਾਈਏ ਮੈਂਗੋ ਸ਼ੇਕ ਬੱਚਿਆਂ ਵਾਸਤੇ ਤੇ ਉਸ ਤੋਂ ਬਾਕੀ ਕੰਮ ਆਪਾਂ ਬਾਅਦ ਚ ਕਰਾਂਗੇ। ਤੇ ਮੈਂ ਚਾਹ ਪੀਣੀ ਹੈ, ਪਰ ਮੈਂ ਅਜੇ ਨਹੀਂ ਪੀਣੀ ਹੈਗੀ, ਮੈਂ ਠਹਿਰ ਕੇ ਪੀਵਾਂਗੀ। ਉਹ ਡਰਾਇੰਗ ਰੂਮ 'ਚ ਪਿਆ ਹੋਇਆ ਬੈੱਡ ਤੇ।
ਕਿੱਥੇ ਪਿਆ ਨਹੀਂ?
ये छोटू सा बेबी कौन है? कौन है ये? मेरा फतेह है। आए टेस्टी। ਹੂੰ ਆ ਦੇਖੋ, ਇਦਾਂ ਫ੍ਰੀ ਸਟਾਈਲ ਤੁਸੀਂ ਆ ਕੇ ਲੇਟ ਕੇ ਚਿੱਲ ਮਾਰਨੀ ਹੈ।
ਟੇਸਟੀ।
ਫਤਿਹ, ਆਹ ਵਲੌਗ ਐਂਡ ਕਰਦਾ, ਆਪਾਂ ਇੱਥੇ ਖਤਮ ਕਰ ਦੇਣਾ ਵਲੌਗ।
ਜਿਹੜਾ ਵਲੌਗ ਨਾ ਮੈंने ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਓ,
ਹਾਂ ਭਾਈ, ਫਤਿਹ ਦੀ ਮੰਨ ਲਓ ਦਸ ਕੇ ਤੇ ਕੰਪਲੀਟ ਕਰ ਦੋ, ਹਨਾ ਫਤਿਹ?
ਲਾਈਕ ਕਮੈਂਟ ਬਾਕਸ ਵੀ ਕਰਿਓ।
ਹੂੰ
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ।
ਹੂੰ
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਫਤਿਹ ਨੂੰ ਲੱਗ ਗਿਆ ਕਾਮ, ਕੋਲਡ ਹੋ ਗਿਆ ਫਤਿਹ ਨੂੰ, ਹਨਾ? ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਮਿਲਾਂਗੇ ਨੈਕਸਟ ਵਲੌਗ ਚ। ਬਾਹਰ ਦੇਖੋ, ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਪਰ ਥੋੜੀ ਜਿਹੀ ਕੋਸੀ ਕੋਸੀ ਜਿਹੀ ਹਵਾ ਆ, ਕੋਈ ਜ਼ਿਆਦਾ ਹੀ ਤੇਜ਼ ਹਵਾ ਚੱਲ ਰਹੀ ਹੈ। ਤੇ ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਨਾਲ, ਕਿਸੇ ਨੈਕਸਟ ਵਲੌਗ ਦੇ ਨਾਲ। ਤੇ ਹੋਪ ਤੁਸੀਂ ਆਹ ਵਾਲੇ ਵਲੌਗ ਨੂੰ ਵੀ ਇੰਜੋਏ ਕੀਤਾ ਹੋਊਗਾ। ਤੇ ਅੱਜ ਨਾ ਮੈਂ ਆਹ ਸੂਟ ਪਾਇਆ ਆਪਣਾ ਬਹੁਤ ਦਿਨਾਂ ਬਾਅਦ, ਮੈਨੂੰ ਪਤਾ ਨਹੀਂ ਤੁਹਾਨੂੰ ਦਿਖਦਾ ਹੋਣਾ ਕਿ ਨਹੀਂ ਦਿਖਦਾ ਹੋਣਾ। ਤੇ ਤੇ ਓਕੇ ਜੀ, bye bye, tata, love you all, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।